ਹੈਲੋ ਫਰੈਂਡਸ, ਕਿੱਦਾਂ ਸਾਰੇ? ਅੱਜ ਦਾ ਦਿਨ ਵੀ ਇਦਾਂ ਗਿਆ ਕਿ ਸਵੇਰੇ ਮੈਂ ਹਾਫ ਡੇ ਛੁੱਟੀ ਲਈ ਕਿਉਂਕਿ ਥੋੜਾ ਕੰਮ ਸੀ ਘਰ, ਤੇ ਵੈਸੇ ਵੀ ਕੱਲ ਡੇਰੇ ਵੀ ਗਏ ਸੀ, ਤੇ ਫਿਰ ਉਸ ਤੋਂ ਆ ਕੇ ਸਕੂਲ ਗਈ ਹਾਫ ਡੇ, ਤੇ ਫਿਰ ਆ ਕੇ ਮੈਂ ਡੇਰੇ ਗਈ। ਡੇਰੇ ਜਾ ਕੇ ਫਿਰ ਮੈਂ ਮੱਥਾ ਟੇਕਿਆ, ਲੰਗਰ ਪਾਣੀ ਛਕਿਆ ਤੇ ਫਿਰ ਘਰ ਆ ਗਈ। ਘਰ ਆ ਕੇ ਟਿਊਸ਼ਨ ਪੜ੍ਹਾਈ, ਥੋੜ੍ਹੀ ਦੇਰ ਸੋ ਗਈ ਸੀ, ਫਿਰ ਟਿਊਸ਼ਨ ਪੜ੍ਹਾਈ। ਟਿਊਸ਼ਨ ਪੜ੍ਹਾਉਣ ਤੋਂ ਬਾਅਦ ਫਿਰ ਬਾਜ਼ਾਰ ਗਈ। ਕੱਲ੍ਹ ਸ਼ਰਾਧ ਦੀ ਰੋਟੀ ਦੇਣੀ ਆ ਤੇ ਫਿਰ ਉਹਦੇ ਲਈ ਸਮਾਨ ਵਗੈਰਾ ਲੈ ਕੇ ਆਉਣਾ ਸੀ ਤੇ ਉਹ ਲੈ ਕੇ ਆਈ। ਮਤਲਬ ਇੱਦਾਂ ਬਿਜ਼ੀ ਡੇ ਰਿਹਾ ਹੈ ਨਾ। ਸਬਜ਼ੀ ਵਗੈਰਾ ਸਭ ਕੁਛ ਲੈ ਕੇ ਆਈ। ਫਿਰ ਉਸ ਤੋਂ ਬਾਅਦ ਰਾਸ਼ਨ ਵਾਲੀ ਦੁਕਾਨ 'ਤੇ ਗਈ, ਉੱਥੋਂ ਵੀ ਕਈ ਚੀਜ਼ਾਂ ਲਿਆਉਣ ਵਾਲੀਆਂ ਸੀ, ਫਿਰ ਉਹ ਲੈ ਕੇ ਆਈ। ਫਿਰ ਦੇਖ ਲਓ, ਕਰਦਿਆਂ ਕਰਾਉਂਦਿਆਂ ਪੂਰਾ ਲੇਟ ਹੋ ਗਈ। ਮਤਲਬ ਕੰਮ ਕੀਤਾ, ਚਨੇ ਭਿਗੋਏ, ਇਹ ਕੀਤਾ, ਉਹ ਕੀਤਾ, ਕਿੰਨੇ ਹੀ ਕੰਮ ਹੋ ਜਾਂਦੇ ਆ ਛੋਟੇ ਛੋਟੇ ਕਰਕੇ ਨਾ, ਬੜੇ ਹੀ ਕੰਮ ਹੋ ਜਾਂਦੇ ਆ। ਕਿਉਂਕਿ ਜੇ ਬੰਦਾ ਕਰਦਾ ਰਹਿੰਦਾ, ਹੁਣ ਇੱਕ ਇੱਕ ਕੰਮ ਨੂੰ ਨਾ ਦਿਖਾਉਣਾ ਵੀ, ਜਿੱਦਾਂ ਸਾਰੇ ਕੈਮਰੇ ਫੋਕਸ ਹੋਣ ਨਾ, ਫਿਰ ਬੰਦਾ ਦਿਖਾ ਵੀ ਦਿੰਦਾ ਵੀ ਹਾਂ ਜੀ ਇੱਦਾਂ ਇੱਦਾਂ ਕੰਮ। ਪਰ ਇੱਦਾਂ ਨਾ ਦਿਖਾਉਣਾ ਥੋੜ੍ਹਾ ਮੁਸ਼ਕਿਲ ਜਿਹਾ ਹੋ ਜਾਂਦਾ ਕਿਉਂਕਿ ਬੰਦਾ ਕੰਮ ਕਰਦਿਆਂ, ਹਾਂ, ਦੱਸਿਆ ਜਾ ਸਕਦਾ ਕਿ ਮੇਰੀ ਡੇਲੀ ਰੂਟੀਨ ਕੀ ਰਹੀ, ਪੂਰਾ ਦਿਨ ਮੈਂ ਕਿਵੇਂ। ਹੁਣ ਕੱਲ੍ਹ ਛੁੱਟੀ ਹੈਗੀ ਆ ਤੇ ਸਕੂਲ ਵੀ ਵਰਕ ਕੀਤਾ, ਲਿਸਟ ਬਣਾਈ ਕਿਉਂਕਿ ਪੀਟੀਐਮ ਹੈਗਾ ਸ਼ਨੀਵਾਰ ਨੂੰ। ਤੇ ਘਰ ਆ ਕੇ ਥੋੜ੍ਹੀ ਦੇਰ ਮੈਂ ਦੇ ਚੈੱਕ ਕਰ ਰਹੀ ਸੀਗੀ ਮੈਸੇਜ ਵਗੈਰਾ, ਤੇ ਉਹਦੇ ਵਿੱਚ ਵੀ ਨਾ ਕਈ ਲੋਕ ਵਾਹਿਯਾਤ ਬਕਵਾਸ ਹੀ ਨੇ, ਹੈ ਨਾ। ਮੈਂ ਤਾਂ ਪਹਿਲੇ ਵੀ ਕਿਹਾ ਸੀ ਉਹਨਾਂ ਦੀ ਮੈਂਟੈਲਿਟੀ ਗੰਦੀ ਹੈ, ਵੱਧ ਤੋਂ ਵੱਧ ਇੰਨਾ ਇੱਕ ਬਲੋਕ 'ਚ ਪਾ ਦਿਓ। ਜਿਵੇਂ ਇੱਕ ਬੱਚੇ ਨੂੰ ਕਲਾਸ ਤੋਂ ਬਾਹਰ ਕੱਢ ਦਿੱਤਾ ਜਾਂਦਾ ਕਿ ਉਹ ਡਿਸਟਰਬੈਂਸ ਕ੍ਰੀਏਟ ਕਰਦਾ ਹੈ, ਉਹ ਉਹੀ ਹਿਸਾਬ ਹੈ ਇਹਨਾਂ ਦਾ। ਤੇ ਬਾਕੀ ਲੋਕਾਂ ਨੇ ਸ਼ਰਮ ਵੇਚ ਕੇ ਹੀ ਖਾਧੀ ਹੈ ਸ਼ਾਇਦ। ਇੱਕੋ।